ਮੈਂ ਤੁਹਾਡਾ maan kot shamir। ਮੈਂ ਨਾ ਅੱਜ ਸਾਈਕਲ ਲੈਣ ਆਇਆ ਸੀ ਬਾਈ ਕੋਲੇ, ਰਾਜੂ ਕੋਲੇ। ਤੇ ਆਹ ਸਾਈਕਲ ਦੇ ਪਹਿਲਾਂ ਮੈਂ ਸਾਈਕਲ ਲਿਆਉਣ ਸਾਰ ਸਾਈਕਲ ਲੈ ਕੇ ਬਾਈ ਨੂੰ ਮੈਂ ਦੱਸਿਆ ਨਹੀਂ। ਮੈਂ ਵੀਡੀਓ ਦੇਖੀ, ਮੈਂ ਕਿਹਾ ਯਾਰ ਵਿਕ ਗਈ ਵੀ ਗੱਲ 'ਚ ਕਿੰਨਾ ਕੁ ਸੱਚਾਈ ਹੁੰਦੀ ਹੈ। ਆਹ ਸਾਡਾ ਸ਼ੋਰ, ਇਹਨੂੰ ਮੈਂ ਸਾਈਕਲ ਦਵਾਇਆ। ਸਾਈਕਲ ਲੈ ਕੇ ਫੇਰ ਮੈਂ ਬਾਈ ਨੂੰ ਦੱਸਿਆ ਵੀ ਮੈਂ ਤਾਂ ਵੀਡੀਓ ਪਾਉਣ ਵੀ ਪਾ ਕੇ ਜਾਊਂ ਹੁਣ ਤੇਰੀ। ਮੈਂ ਕਿਹਾ ਯਾਰ ਮੈਨੂੰ ਚੀਜ਼ ਪਸੰਦ ਲੱਗੀ। ਹੋਰ ਬਾਈ ਕੀ ਹਾਲ ਚਾਲ?
ਬਾਈ ਜੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ।
ਸਤਿ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਹਾਂਜੀ, ਬਹੁਤ ਵਧੀਆ ਹਾਲ ਹੈ ਵੀਰੇ।
ਤੇ ਤੇ ਬਾਈ ਆਪਣਾ ਐਡਰੈਸ ਦੱਸੀ ਪਹਿਲਾਂ ਤਾਂ ਸਰ।
ਆ ਬਾਈ ਆਪਣਾ ਐਡਰੈਸ ਹੈਗਾ Mittal trading company, Krishna market, Malout road, Bathinda.
Bathinda.
ਹਾਂਜੀ, ਥਰਮਲਾਂ ਦੇ ਕੋਲੇ ਆ ਜਾਂਦੀ ਹੈ ਜਮਾਂ ਇਹ।
ਹਾਂ ਬਾਈ, ਇੱਕ ਚੀਜ਼ ਮੈਂ ਨੋਟ ਕਰੀ ਇੱਥੇ ਆ ਕੇ ਯਾਰ, ਇੱਕ ਟਾਈਮ ਨਾ ਬੰਦੇ ਕੋਲੇ ਪੈਸੇ ਘੱਟ ਹੁੰਦਾ ਲਾਉਣ ਨੂੰ ਤੇ ਚੀਜ਼ ਵੀ ਵਧੀਆ ਦੇਖਣ ਵੀ ਤਾਂ ਨਹੀਂ ਹਿਸਾਬ ਚ ਆਉਂਦਾ ਕੰਮ ਆ। ਤੇ ਬਾਈ ਕੋਲ ਨਾ ਯਾਰ ਜੇ ਪੈਸੇ ਘੱਟ ਵੀ ਤੁਹਾਡੇ ਕੋਲ ਇੱਕ ਟਾਈਮ ਗੁੰਜਾਇਸ਼ ਘੱਟ ਹੈ ਵੀ ਪੈਸੇ ਤੁਹਾਡੇ ਕੋਲ ਘੱਟ, ਮੇਰਾ ਕਹਿਣ ਦਾ ਮਤਲਬ ਉਹ ਇੱਥੇ ਆ ਜਾਓ ਚੁੱਪ ਕਰਕੇ ਯਾਰ।
ਹੂੰ ਬਾਈ ਮੈਂ ਉਹੀ ਉਹੀ ਮੈਂ ਬਾਈ ਨਾਲ ਗੱਲ ਕਰ ਰਿਹਾ ਸੀ ਕੱਲ੍ਹ, ਬਾਈ ਬੰਦਾ ਆਇਆ, ਮੈਂ ਤੁਹਾਨੂੰ ਦੱਸਣਾ ਚਾਹਣਾ, ਜਿਵੇਂ ਹੁਣ ਆਹ ਸਾਈਕਲ ਆ ਆ ਆ ਕਰੀ ਬਾਈ ਇਹ ਬਾਈ ਸਾਈਕਲ, ਇਹ ਇੱਕੀ ਗੇਅਰਾਂ ਵਾਲਾ ਸਾਈਕਲ ਆ ਇਹ, ਤੇ ਇਹਦੇ ਡਿਸਕ ਬ੍ਰੇਕ ਨੇ ਅੱਗੇ ਪਿੱਛੇ, ਤੇ ਨਾਲੇ ਇਹਦੇ ਚੰਗੇ ਸ਼ੌਕਰ ਲੱਗੇ ਹੋਏ ਨੇ ਮੋਟਰਸਾਈਕਲਾਂ ਵਾਂਗੂ।
ਹਾਂ ਠੀਕ ਹੈ, ਆ ਦਿਖਾ ਦੀ ਬਾਈ ਮਾੜਾ ਜਿਹਾ।
ਠੀਕ ਹੈ ਬਾਈ, ਤੁਸੀਂ ਪਤਾ ਕਰਕੇ ਆਇਓ ਬਾਜ਼ਾਰ ਦੇ ਵਿੱਚ, ਫੇਰ ਮੇਰੇ ਕੋਲੇ ਫੇਰ ਪਤਾ ਫੇਰ ਪਤਾ ਕਰਿਓ। ਘੱਟੋ ਘੱਟ ਇੱਥੇ ਬਾਜ਼ਾਰ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਤੋਂ ਘੱਟ ਇਹ ਮਾਡਲ ਤੁਹਾਨੂੰ ਮਿਲਦਾ ਨਹੀਂ ਹੈਗਾ।
ਬਾਈ ਆਪਾਂ ਕਿੰਨੇ ਦਾ ਦੇ ਰਹੇ ਫਿਰ ਇਹ?
ਹੈਂ ਆਪਾਂ ਬਾਈ ਸਿਰਫ ਮੈਂ ਤਾਂ ਇੱਕ ਗੱਲ ਕਹਿਣਾ ਵੀ ਜਿਹੜਾ ਆਪਣੇ
ਆਪਾਂ ਕਿੰਨੇ ਦਾ ਦੇ ਰਹੇ? ਝੂਠ ਨਹੀਂ ਮਾਰਨਾ ਹੈਂ?
ਵੇਚਣ ਨੂੰ ਬਾਈ ਮੈਂ ਪੰਦਰਾਂ ਹਜ਼ਾਰ ਦਾ ਵੀ ਵੇਚ ਸਕਦਾ, ਬਾਰਾਂ ਦਾ ਵੀ ਵੇਚ ਸਕਦਾ, ਕਿੰਨੇ ਦਾ ਮਰਜ਼ੀ ਵੇਚ ਸਕਦਾ, ਪਰ ਜਿਹੜੇ ਭਰਾ ਮੇਰੀ ਵੀਡੀਓ ਦੇਖ ਰਹੇ ਨੇ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਉਣਗੇ ਤੇ ਚੈਨਲ ਨੂੰ ਫੋਲੋ ਕਰਕੇ ਆਉਣਗੇ ਬਾਈ, ਉਹਨਾਂ ਨੂੰ ਸਾਰਿਆਂ ਨੂੰ ਮੈਂ ਇੱਕੋ ਹੀ ਰੇਟ ਦੇਣਾ, ਪਝੱਤਰ ਸੌ
ਠੀਕ ਠੀਕ ਹੈ, ਕੁੱਲ ਹੀ ਪਚੱਤਰ ਸੌ।
ਬਾਈ, ਕੁੱਲੀ ਪਝੱਤਰ ਸੌ ਦਾ ਦੇਣਾ। ਤੁਸੀਂ ਪਤਾ ਕਰਿਆ ਉਹ ਆਮ ਸਾਈਕਲ ਮਿਲੂਗਾ ਬਿਨਾਂ ਗੇਅਰਾਂ ਤੋਂ ਆਹ ਰੇਟ ਦੇ ਵਿੱਚ, ਜਿਹੜੇ ਰੇਟ ਦੇ ਵਿੱਚ ਮੈਂ ਤੁਹਾਨੂੰ ਗੇਅਰਾਂ ਵਾਲੇ ਤੇ ਸ਼ੌਕਰਾਂ ਵਾਲੇ ਤੇ ਡਿਸਕ ਬ੍ਰੇਕਾਂ ਵਾਲੇ ਪੂਰੇ ਲਾਈਟ ਵੇਟ ਆ ਬਾਈ ਜੀ, ਚਾਹੇ ਇਹਨੂੰ ਵੀਹ ਕਿਲੋਮੀਟਰ ਚਲਾਈ ਚਲੋ ਬੰਦਾ ਥੱਕਦਾ ਨਹੀਂ ਹੈਗਾ। ਮੈਨੂੰ ਆ ਕੇ ਦੱਸ ਕੇ ਜਾਂਦੇ ਨੇ, ਦੁਬਾਰੇ ਦੁਬਾਰੇ ਲੈ ਕੇ ਗਏ ਨੇ ਬਾਈ ਸਾਈਕਲ।
ਠੀਕ ਠੀਕ ਹੈ।
ਤੇ ਬਾਕੀ ਕੋਈ ਇਹ ਨਹੀਂ ਹੈਗਾ ਆਪਣੇ ਕੋਲੇ ਇੱਕ ਅੱਧਾ ਸਾਈਕਲ ਆ ਵੀ ਵੀਡੀਓ ਪਾਤੀ ਮੁੜ ਕੇ
ਇੱਕ ਅੱਧਾ ਨਹੀਂ ਬਾਈ, ਇੱਧਰ ਦਿਖਾਈ, ਇੱਕ ਤਾਂ ਗੱਡੀ ਆ ਹੀ ਖੜੀ ਹੈ, ਇੱਕ ਹੋ ਭਰੀ ਖੜੀ ਹੈ ਤੇ ਅੰਦਰ ਦਿਲ ਮੈਂ ਕਹਿੰਦਾ ਦੇਖੋ ਸਿਸਟਮ ਅੰਦਰ ਯਾਰ, ਮੈਂ ਕਹਿੰਦਾ ਦਿਖਾ ਬਾਈ, ਉਹ ਕਿੱਡਾ ਭਰਿਆ ਪਿਆ ਯਾਰ, ਸਾਈਕਲ ਹੀ ਸਾਈਕਲ।
ਅੰਦਰ ਬਈ ਗੱਡੀ।
ਮੁੱਕ ਗਏ ਸੀ ਬਾਈ, ਕਹਿੰਦਾ ਧੱਕੇ ਨਾਲ ਹੁਣ ਕਹਿੰਦਾ ਫਿਰ ਮੰਗਾਉਣਗੇ ਆਪਾਂ, ਕਹਿੰਦਾ ਵਾਪਸ ਮੁੜਨ ਲੱਗ ਗਏ ਸੀ ਲੋਕ। ਬਾਈ ਸਟਾਕ ਦੇਖੋ ਯਾਰ ਕਿੰਨਾ ਪਿਆ, ਬਹੁਤ ਜ਼ਿਆਦਾ ਸਟਾਕ ਆ ਯਾਰ। ਜਦ ਨਿਰਾਸ਼ ਹੋ ਕੇ ਨਹੀਂ ਬੰਦਾ ਮੁੜਦਾ ਵੀ ਹੁਣ ਤਾਂ ਆਹ ਚੀਜ਼ ਪਸੰਦ ਨਹੀਂ ਤੇ ਸਾਨੂੰ ਇੱਥੋਂ ਮਿਲੀ ਨਹੀਂ, ਸਭ ਤੋਂ ਵੱਡੀ ਗੱਲ ਹੈ ਨਾ ਬਾਈ।
ਹਾਂ ਬਾਈ ਬਾਈ ਇੱਕ ਗੱਲ ਹੋਰ ਆ, ਕੋਈ ਇਹ ਨਹੀਂ ਹੈਗਾ ਜੇ ਕਿਸੇ ਨੇ ਗੇਅਰਾਂ ਵਾਲੇ ਨਹੀਂ ਲੈਣੇ ਤਾਂ ਆਪਾਂ ਬਿਨਾਂ ਗੇਅਰਾਂ ਵਾਲਾ ਵੀ ਦੇ ਦਾਂਗੇ।
ਹਾਂ, ਬਿਨਾਂ ਗੇਅਰਾਂ ਵਾਲਾ ਵੀ ਬਾਈ ਕਹਿੰਦਾ ਤੁਹਾਨੂੰ ਮਿਲੂਗਾ।
ਹਾਂ, ਬਿਨਾਂ ਗੇਅਰਾਂ ਵਾਲਾ ਮੈਂ ਕਹਿਣਾ ਤੁਹਾਨੂੰ ਇੱਥੇ ਪੰਤਾਲੀ ਸੌ ਤੋਂ ਦੇ ਦੂੰਗਾ। ਹੋਰ ਦੱਸੋ।
ਬਾਈ ਇਹ ਕਮਾਲ ਮੰਨ ਗਿਆ। ਮੈਂ ਤਾਂ ਇੱਕ ਚੀਜ਼ ਜਾਣਦਾ, ਮੈਂ ਬਾਜ਼ਾਰ 'ਚ ਪਹਿਲਾਂ ਟਰਾਈ ਕਰਕੇ ਆਇਆ, ਵੀਹ ਹਜ਼ਾਰ, ਪੱਚੀ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ।
ਹਾਂ ਠੀਕ ਆ ਠੀਕ ਆ ਬਾਈ, ਠੀਕ ਆ।
ਇੱਥੇ ਆ ਕੇ ਮੈਂ ਤਾਂ ਯਾਰ ਆਪ ਹੈਰਾਨ ਹੀ ਰਹਿ ਗਿਆ।
ਹਾਂ ਹਾਂ ਹਾਂ
ਮੈਂ ਕਿਹਾ ਯਾਰ ਹੁਣ ਵੀ ਹੱਕ ਬਣਦਾ ਬਾਈ ਵੀਡੀਓ ਪਾਉਣ ਦਾ, ਚੱਲ ਕਿਸੇ ਦਾ ਫਾਇਦਾ ਹੋ ਯਾਰ, ਕਈ ਵਾਰ ਬੰਦੇ ਗੁੰਜਾਇਸ਼ ਘੱਟ ਹੁੰਦੇ ਲੈਣ ਦੀ।
ਹਾਂ, ਕੋਈ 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 ਐਂ ਤਾਂ ਨਹੀਂ ਹੈਗਾ ਬਾਈ ਜੇ ਵੀ ਕੋਈ ਸਾਈਕਲ ਪੁਰਾਣਾ ਦੇਈ ਜਾਂਦੇ ਆ ਜਾਂ
ਹਾਂ ਨਾ ਬਾਈ ਯਾਰ, ਆਹ ਡੱਬਾ ਬੰਦ ਸਾਈਕਲ, ਡੱਬੇ ਡੱਬੇ ਬੰਦ ਆ ਵੀ, ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਲਓ ਕੱਲੇ ਕੱਲੇ।
ਹਾਂ ਡੱਬਿਆਂ ਚੋਂ ਕੱਢ ਕੱਢ ਕੇ ਤੁਹਾਨੂੰ। ਹਾਂ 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 ਆਹ ਪਿਆ ਬੰਦੇ 'ਚ।
ਆਹ ਡੱਬੇ ਵੀਡੀਓ 'ਚ ਦੇਖੋ ਸਮਾਰ ਕੇ, ਆਹ ਦੇਖੋ ਇੱਧਰ ਦਿਖਾਈ ਬਈ, ਆਹ ਡੱਬੇ 'ਚ ਆ ਪਏ ਡੱਬਾ ਬੰਦ ਹੈ, ਬਸ ਕੱਲੇ ਦੋ ਨਟ ਕਸੋ ਤੇ ਬਸ ਚਲਾਓ ਆਪਦਾ, ਹੋਰ ਕੁਝ ਨਹੀਂ ਕਰਨਾ।
ਹਾਂ, ਤੇ ਬਾਈ ਜਲਦ ਤੋਂ ਜਲਦ ਆਓ, ਮੈਂ ਤਾਂ ਕਹਿਣਾ ਵੀ ਸਾਈਕਲ ਚਲਾਓ, ਸਿਹਤ ਬਣਾਓ ਤੇ ਨਾਲੇ ਆਪਦੇ ਪੈਸੇ ਬਚਾਓ।
ਹਾਂ ਹੂੰ ਹਾਂ ਹਾਂ, ਢਿੱਡ ਘਟਾਓ ਬਾਈ। ਤੇ ਵੀਡੀਓ ਨੂੰ ਬਾਈ ਸ਼ੇਅਰ ਲਾਜ਼ਮੀ ਕਰ ਦਿਓ, ਤਾਂ ਆਪਣੀ ਵੀਡੀਓ ਵੇਖ ਕੇ ਜਿਹੜਾ ਬਾਈ ਕੋਲੇ ਆਊਗਾ ਨਾ, ਬਾਈ ਕਹਿੰਦਾ ਹੋਰ ਵੀ ਫਾਇਦਾ ਕਰਾਂਗੇ, ਜਿੰਨਾ ਵੀ ਹੋ ਸਕੇ ਓਨਾ ਫਾਇਦਾ ਕਰਾਂਗੇ।
ਇੱਧਰ ਇੱਧਰ ਆ ਜਾ। ਪੂਰਾ ਬਾਈ ਫੁੱਲ ਫਾਇਦਾ ਕਰਦੇ ਆ ਨਾ, ਤੇ ਆਪਾਂ ਪੂਰੇ ਪੰਜਾਬ 'ਚ ਸਾਈਕਲ ਦੇਣੇ ਆ ਬੱਚਿਆਂ ਨੂੰ।
ਹਾਂ ਹਾਂ ਹੂੰ
ਜਿਹੜੇ ਬੱਚੇ ਰਹਿ ਗਏ, ਪਿਛਲੇ ਵਾਰ ਅਸੀਂ ਸਾਈਕਲ ਆਏ ਸੀ, ਸਾਡੇ ਕੋਲੇ ਬਹੁਤ ਸਾਈਕਲ ਆਏ ਸੀ ਤੇ ਸਾਈਕਲ ਸਾਡੇ ਕੋਲੇ ਬਾਈ ਖਤਮ ਹੋ ਗਏ ਸੀ, ਤੇ ਉਦੋਂ ਬਾਅਦ ਦੁਬਾਰੇ ਮੰਗ ਕਰ ਰਹੇ ਸੀ ਵੀ ਸਾਈਕਲ ਸਾਨੂੰ ਦੁਬਾਰੇ ਚਾਹੀਦੇ, ਦਵਾਈ ਚਾਹੀਦੇ ਆ। ਦੁਬਾਰੇ ਭਰਾਵਾਂ ਦੀ ਮੰਗ ਤੇ ਮੈਨੂੰ ਫਿਰ ਦੁਬਾਰੇ ਅੱਜ ਗੱਡੀਆਂ ਤੁਹਾਨੂੰ ਪਤਾ ਸਾਰੀਆਂ, ਹਾਂ, ਫੇਰ ਮੰਗਾ ਲਈਆਂ ਬਾਈ।
ਹਾਂ, ਆਹ ਗੱਡੀਆਂ ਫੇਰ ਮੰਗਾ ਗਾ ਦੋ ਗੱਡੀਆਂ ਬਾਈ ਨੇ।
ਹੁਣ ਤੁਸੀਂ ਜਲਦ ਤੋਂ ਜਲਦ ਆ ਜਾਓ, ਹੁਣ ਨਾ ਕਹਿ ਦਿਓ ਵੀ ਬਾਈ ਕੋਈ ਰਹਿ ਗਿਆ।
ਹਾਂ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ।
ਤੇ ਸਰ
ਇੱਕ ਹੋਰ ਗੱਲ ਹੈ, ਮੈਂ ਤੁਹਾਨੂੰ ਪਤਾ ਆਮ ਬਹੁਤ ਵੀਡੀਓ ਘੱਟ ਪਾਉਣਾ, ਮੈਂ ਆਪ ਤੋਂ ਹੀ ਪਾਉਣਾ ਜ਼ਿਆਦਾਤਰ, ਪਰ ਜੇ ਕੋਈ ਚੰਗੀ ਲੱਗਦੇ ਮੈਂ ਉੱਥੇ ਵੀਡੀਓ ਲਾਜ਼ਮੀ ਪਾ ਕੇ ਜਾਂਦਾ ਹੁੰਦਾ। ਸਾਈਕਲ ਲਿਆ ਕਰਕੇ ਮੈਂ ਫੇਰ ਪਾਈ ਹੈ ਵੀਡੀਓ, ਠੀਕ ਹੈ? ਤੇ ਵੀਡੀਓ ਕਰ ਦਿਓ ਸ਼ੇਅਰ ਲਾਜ਼ਮੀ
ਹਾਂ, ਤੇ ਬਾਈ ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ, ਤੁਸੀਂ ਆਹ ਨੰਬਰ ਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ। ਤੇ ਜੇ ਇੱਥੇ ਨਹੀਂ ਵੀ ਆ ਸਕਦੇ, ਪੂਰੇ ਪੰਜਾਬ 'ਚ ਆਪਾਂ ਇੰਡੀਆ 'ਚ ਪੂਰੇ ਡਿਲੀਵਰੀ ਕਰ ਦਿੰਦੇ ਹੁੰਦੇ ਆ। ਤੁਸੀਂ ਆਪਦੀ ਲੋਕੇਸ਼ਨ ਤੇ ਗੂਗਲ ਪੇ ਕਰਕੇ ਉੱਥੇ ਵੀ ਮੰਗਾ ਸਕਦੇ ਹੋ। ਤੇ ਬਾਈ ਜੀ ਪੂਰਾ ਛਿੱਕੇਬੰਦ ਕੰਮ ਆ, ਕੋਈ ਧੱਕ ਧੋਖਾਧੜੀ ਵਾਲਾ ਕੰਮ ਤਾਂ ਨਹੀਂ ਬਾਈ?
ਬਾਈ।
ਦੱਸ ਦਿਓ ਵੀ ਜੇ ਕਿਸੇ ਨੇ ਮੰਗਾਉਣਾ ਹੋਵੇ, ਕੋਈ ਧੋਖੇ ਵਾਲੀ ਤਾਂ ਨਹੀਂ ਗੱਲ ਕੋਈ?
ਬਾਈ ਹਾਂ ਹਾਂ ਨਾ ਬਾਈ, ਨਾ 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 ਨਾ, ਧੋਖੇ ਧੜੀ ਵਾਲਾ ਕੰਮ ਹੈ ਨਹੀਂ।
ਹਾਂ
ਮੈਂ ਬਾਈ ਵੀਡੀਓ ਨਹੀਂ ਪਾਉਂਦਾ ਹੁੰਦਾ ਉਹੋ ਜੀ।
ਠੀਕ ਹੈ ਬਾਈ, ਠੀਕ ਹੈ।
ਮੇਰਾ ਤੁਸੀਂ ਚੈਨਲ ਸਾਰਾ ਫਰੋਲ ਲਓ ਯਾਰ, ਇੱਕ ਵੀ ਵੀਡੀਓ ਜੇ ਕੋਈ ਹੋਊ ਤਾਂ ਚੰਗੀ ਹੋਊਗੀ, ਮੈਂ ਮਾੜੀ ਵੀਡੀਓ ਨਾ ਪਾਵਾਂ। ਜੇ ਮੈਨੂੰ ਪਸੰਦ ਆ ਮੈਂ ਫੇਰ ਪਾ ਪਾਉਣਾ ਹੁੰਦਾ। ਮੈਂ ਹੁਣ ਸਾਈਕਲ ਲੈਣ ਆਇਆ ਤਾਂ ਤਾਂ ਪਾਈ ਹੈ, ਇਹ ਸਾਈਕਲ ਘਰੇ ਜਾਊਗਾ, ਘਰੇ ਜਾ ਕੇ ਮੈਂ ਤੁਹਾਨੂੰ ਵੀਡੀਓ ਪਾਊਂਗਾ, ਇਹ ਵੀ ਗੱਲ ਹੈ।
ਹਾਂਜੀ ਹਾਂਜੀ, ਬਸ ਬਾਈ।
ਐਡ ਉੱਤੇ ਕੋਈ ਸਬੂਤ ਨਹੀਂ ਹੁੰਦਾ। ਤੇ ਬਾਈ ਨਾਲ ਕਰ ਲਓ ਸੰਪਰਕ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।
ਹੂੰ ਹੂੰ।